ਹੈਲੋ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਸ਼ਰਾਈਨ ਆਫ ਰਿਮੈਂਬਰੈਂਸ। ਇਹ ਜਗ੍ਹਾ ਵੀ ਬਿਲਕੁਲ ਫਲਿੰਡਰ ਸਟਰੀਟ ਤੋਂ ਜਸਟ 1.5 ਕਿਲੋਮੀਟਰ ਆ, ਤੁਸੀਂ ਈਜ਼ੀਲੀ ਵਾਕ ਕਰਕੇ ਆ ਸਕਦੇ ਹੋ। ਤੁਹਾਨੂੰ ਮੈਂ ਦਿਖਾਉਣਾ ਉੱਧਰ ਕਿਹੜੀ ਸਾਈਡ ਤੋਂ ਤੁਸੀਂ ਵਾਕ ਕਰਕੇ ਆ ਸਕਦੇ ਹੋ। ਅਤੇ ਠੰਡ ਬਹੁਤ ਜ਼ਿਆਦਾ ਅੱਜ, ਧੁੱਪ ਨਿਕਲੀ ਨਹੀਂ ਹੋਈ, ਤਾਂ ਫੋਟੋਆਂ ਇੰਨੀਆਂ ਘੈਂਟ ਅੱਜ ਆ ਨਹੀਂ ਰਹੀਆਂ। ਉਹ ਸਾਹਮਣੇ, ਉਹ ਬਿਲਕੁਲ ਜਮਾਂ ਸਾਹਮਣੇ ਸਿੱਧੀ ਆਉਂਦੀ ਆ ਫਲਿੰਡਰ ਸਟਰੀਟ ਤੋਂ ਇੱਧਰੋਂ। ਤੁਸੀਂ ਉੱਥੋਂ ਜਸਟ ਇੱਕ ਨਿਕਲ ਕੇ ਰਾਈਟ ਲੈਣਾ, ਬਾਹਰ ਨਿਕਲ ਕੇ ਉੱਥੋਂ ਸਿੱਧਾ ਰਾਈਟ, ਫੇਰ ਰਾਈਟ ਲੈ ਕੇ ਸਿੱਧਾ ਬਾਹਰ ਆ ਜਾਣਾ ਉੱਥੋਂ। ਅਤੇ ਆਹ ਤੁਸੀਂ ਇੱਥੋਂ ਦੇਖ ਸਕਦੇ ਹੋ, ਹੈਗਾ ਤਾਂ ਬਹੁਤ ਸੋਹਣਾ, ਬਟ ਚੀਜ਼ ਇਹੀ ਆ ਵੀ ਅੱਜ ਧੁੱਪ ਨਹੀਂ ਨਿਕਲੀ ਹੋਈ ਅਤੇ ਠੰਡ ਬਹੁਤ ਜ਼ਿਆਦਾ ਆ, ਤਾਂ ਨੱਕ ਨੁੱਕ ਠਰਿਆ ਪਿਆ ਪੂਰਾ। ਇੰਨਾ ਸ਼ੁਕਰ ਹੈ ਕਿ ਮੈਂ ਕੱਪੜੇ ਘਰਦਿਆਂ ਨੇ ਚੱਜ ਨਾਲ ਪਵਾਤੇ ਸੀਗੇ ਵੀ ਥੱਲੋਂ ਦੀ ਆਪਾਂ ਆਪਣਾ ਵਾਰਮਰ ਵਗੈਰਾ ਪਾਇਆ ਹੋਇਆ। ਇੱਧਰ ਜਿਹੜਾ ਇਹਨਾਂ ਨੇ ਲਾਇਆ ਹੋਇਆ ਕੋਰੀਆ ਦਾ 1950 ਤੋਂ 53 ਤੱਕਰ ਆਹ ਲਾਇਆ ਹੋਇਆ, ਬਰੂਨੇ ਦਾ ਲਾਇਆ ਹੋਇਆ 62 ਤੋਂ 66 ਤੱਕਰ, ਉੱਧਰ ਮਲਾਇਆ ਦਾ ਲਾਇਆ ਹੋਇਆ ਅਤੇ ਵੀਅਤਨਾਮ ਦਾ। ਅਤੇ ਇਹਦੇ ਬਾਰੇ ਆਪਾਂ ਨੂੰ ਹਿਸਟਰੀ ਨਹੀਂ ਇਹਦੇ ਬਾਰੇ ਨਹੀਂ ਪਤਾ, ਬਟ ਇਹ ਸ਼ਾਇਦ ਹੋ ਸਕਦਾ ਵੀ ਯਾਦਗਾਰ 'ਚ ਬਣਾਏ ਹੋਏ ਆ। ਮਲਾਇਆ 1948 ਤੋਂ 60, ਵੀਅਤਨਾਮ 1962 ਤੋਂ 73। ਅਤੇ ਬਹੁਤ ਲੋਕ ਆਉਂਦੇ ਇੱਥੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਉੱਤੇ ਜਿਹੜਾ ਉਹਨਾਂ ਨੇ ਆਹ ਬਣਾਇਆ ਹੋਇਆ ਬਹੁਤ ਸੋਹਣਾ। ਆਹ ਸ਼ਾਇਦ ਬੱਚਿਆਂ ਦਾ ਕੈਂਪ ਵਗੈਰਾ ਆਇਆ ਹੋਣਾ ਇੱਥੇ, ਅਤੇ ਬੱਚੇ ਇੱਥੇ ਆਪਦੇ ਜਿੱਦਾਂ ਆਪਣੇ ਉਹ NPS ਕੀ ਹੁੰਦਾ ਉਹ ਜਿਹੜਾ ਹੁੰਦਾ ਆਪਣੇ ਕਾਲਜ ਸਕੂਲ ਵਗੈਰਾ 'ਚ। ਅਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉੱਥੇ ਮਸ਼ਾਲ ਜਗ ਰਹੀ ਆ ਉੱਧਰ, ਅਤੇ ਲੋਕੀ ਇੱਥੇ ਪਹੁੰਚੇ ਹੋਏ ਆ। ਫੋਟੋਆਂ 'ਚ ਵਧੀਆ ਨਹੀਂ ਆ ਰਹੀਆਂ, ਮੌਸਮ ਥੋੜ੍ਹਾ ਬੱਦਲਵਾਈ ਹੋਣ ਕਰਕੇ ਅੱਜ ਮੌਸਮ ਥੋੜ੍ਹਾ ਜਿਹਾ ਟੇਢਾ ਹੋਇਆ ਹੋਇਆ, ਮਿਜਾਜ ਮੌਸਮ ਦੇ ਹੋਰ ਨੇ। ਮੀਂਹ ਵੀ ਪੈ ਸਕਦਾ ਏ ਅਤੇ ਨਹੀਂ ਵੀ ਪੈ ਸਕਦਾ। ਵੈਸੇ ਤਾਂ ਇੰਟਰਨੈਟ 'ਤੇ ਸ਼ੋਅ ਕਰ ਰਿਹਾ ਸੀ ਵੈਦਰ 'ਚ ਕਿ ਅੱਜ ਮੀਂਹ ਨਹੀਂ ਹੈਗਾ, ਬਟ ਬੱਦਲਵਾਈ ਸੀਗੀ ਵੀ ਨਹੀਂ ਅੱਜ। ਸ਼ੋਅ ਤਾਂ ਇਹੀ ਕਰ ਰਿਹਾ ਸੀ ਕਿ ਸਨੀ ਡੇ ਹੋਊਗਾ, ਕੱਲ੍ਹ ਸ਼ੋਅ ਕਰ ਰਿਹਾ ਸੀ ਕਿ ਬੱਦਲਵਾਈ ਹੋਊਗੀ। ਸਮਝ ਹੀ ਤੋਂ ਬਾਹਰ ਵਾਲਾ ਮੌਸਮ ਹੈ। ਅਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਿਟੀ ਦੇ ਵਿੱਚ ਫਿਰਦੇ ਹਾਂ ਆਪਾਂ ਬਿਲਕੁਲ, ਇਹ ਸੈਂਟਰ ਆ ਗਿਆ ਸਿਟੀ ਦਾ। ਅਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਧਰੋਂ ਕਿਵੇਂ ਦਾ ਮਾਹੌਲ ਆ ਇੱਥੇ। ਆ ਦੇਖੋ, ਆਹ ਸਾਰਾ ਇਹਨਾਂ ਨੇ ਨਾਲ ਉਹਦੇ 'ਤੇ ਖੁਣਿਆ ਹੋਇਆ ਲਿਖਿਆ ਹੋਇਆ This monument was erected by a grateful people to the honored memory of the men and women of the Victoria who served the empire in the Great War of, ਅੱਛਾ, 1914 ਤੋਂ 1918, ਜਿਹੜੇ ਪਹਿਲੀ ਵਰਲਡ ਵਾਰ ਦੇ ਵਿੱਚ ਜਿਨ੍ਹਾਂ ਨੇ ਲੜ ਕੇ ਸ਼ਹੀਦੀਆਂ ਦਿੱਤੀਆਂ, ਉਹਨਾਂ ਦੀ ਯਾਦਗਾਰ 'ਚ ਇਹ ਇਹਨਾਂ ਨੇ ਬਣਾਇਆ ਹੋਇਆ। ਬਹੁਤ ਵਧੀਆ ਚੀਜ਼ ਆ, ਦੇਖਣ ਵਾਲੀ ਆ। ਅਗਰ ਤੁਸੀਂ ਇੱਥੇ ਆ ਰਹੇ ਹੋ ਮੈਲਬਨ ਸਿਟੀ ਗੈਲਰੀ ਜਾ ਰਹੇ ਹੋ ਤੁਸੀਂ, ਮਿਊਜ਼ੀਅਮ ਆਪਣਾ ਨੈਸ਼ਨਲ ਗੈਲਰੀ ਆਫ ਵਿਕਟੋਰੀਆ ਅਗਰ ਤੁਸੀਂ ਜਾ ਰਹੇ ਹੋ ਤਾਂ ਬਿਲਕੁਲ 1 ਕਿਲੋਮੀਟਰ ਦੀ ਵਾਕ 'ਤੇ ਹੀ ਆ ਉੱਥੋਂ, ਤੁਸੀਂ ਈਜ਼ੀਲੀ ਵਾਕ ਕਰਕੇ ਆ ਸਕਦੇ ਹੋ। ਫਲਿੰਡਰਸ ਸਟਰੀਟ ਜਿਹੜਾ ਰੇਲਵੇ ਸਟੇਸ਼ਨ ਹੈ, ਮੈਟਰੋ ਸਟੇਸ਼ਨ, ਉੱਥੋਂ ਵੀ ਤੁਸੀਂ ਈਜ਼ੀਲੀ ਵਾਕ ਕਰਕੇ ਆ ਸਕਦੇ ਹੋ। ਇੱਥੇ ਆਓ, ਦੇਖੋ, ਬਹੁਤ ਟੂਰਿਸਟ ਆਉਂਦੇ ਇੱਥੇ ਵੀ ਦੇਖਣ ਵਾਸਤੇ, ਕਿਉਂਕਿ ਇਹ ਬਹੁਤ ਪੀਸਫੁਲ ਅਤੇ ਬਹੁਤ ਕਾਮ ਜਿਹੀ ਜਗ੍ਹਾ। ਆਹ ਦੇਖੋ, ਇੱਧਰਲੀ ਸਾਈਡ ਤੋਂ ਵੀ ਇੱਦਾਂ ਬਣਿਆ ਹੋਇਆ ਇਹ। ਇੱਧਰ ਅੱਗੇ ਪਿੱਲਰ ਨੇ, ਉੱਧਰ ਵਾਲੀ ਸਾਈਡ ਅੱਗੇ ਪਿੱਲਰ ਨਹੀਂ ਸੀਗੇ, ਤਾਂ ਵੀ ਇੱਕ ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਦੇਖਣ ਵਾਸਤੇ। ਕੋਈ ਇੰਡੀਅਨ ਬੈਠੀ ਸੀ, ਆਂਟੀ ਦੇਖ ਰਹੀ ਸੀ। ਆਪਣੇ ਲੋਕਾਂ 'ਚ ਆਹ ਬੜਾ ਘਾਟ ਹੈ ਵੀ ਦੂਜੇ ਦਾ ਕੱਚਾ ਜਿਹਾ ਮਰਵਾ ਦਿੰਦੇ ਆ। ਇੱਥੇ ਇਹਨਾਂ ਨੂੰ ਗੋਰਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਸੇ ਨਾਲ। ਉੱਦਾਂ ਹੀ ਜਿੱਦਾਂ ਮੈਂ ਉੱਥੇ ਆਰਟ ਆਫ ਗੈਲਰੀ, ਜਿੱਦਾਂ ਮੈਂ ਉੱਥੇ ਆਪਣਾ ਬੈਗ ਜਿੱਥੇ ਡਿਪੋਜ਼ਿਟ ਕਰਾਇਆ ਸੀਗਾ, ਅਤੇ ਉੱਥੇ ਜਿੱਦਾਂ ਆਂਟੀ ਨੇ ਮੈਨੂੰ ਕਹਿ ਤਾ ਸੀ, ਕਹਿੰਦੀ ਬਣ ਗਿਆ ਵਲੋਗ, ਵੀ ਆਪਣੇ ਨਾਲ ਦਾ ਥੋੜ੍ਹਾ ਜਿਹਾ ਇਹ ਟੌਂਟਿੰਗ ਸ਼ੌਂਟਿੰਗ ਸਿਸਟਮ ਚੱਲਦਾ ਥੋੜ੍ਹਾ ਜਿਹਾ, ਤਾਂ ਆਪਣੇ ਲੋਕਾਂ ਦੀ ਇਹ ਆਦਤ ਹੁੰਦੀ ਆ। ਇਹਨਾਂ ਨੂੰ ਕੋਈ ਚੱਕਰ ਨਹੀਂ, ਕਿਸੇ ਨਾਲ ਕੋਈ ਮਤਲਬ ਨਹੀਂ, ਹਾਲਾਂਕਿ ਉਹ ਮੈਨੂੰ ਜਾਣਦੀ ਨਹੀਂ ਸੀ ਅਤੇ ਬਟ ਉਹਨੇ ਫੇਰ ਵੀ ਮੈਨੂੰ ਟੌਂਟ ਮਾਰਤਾ, ਤਾਂ ਕੋਈ ਚੱਕਰ ਨਹੀਂ। Hello guys. ਅਤੇ ਇਹ ਬੱਚੇ ਇੱਥੇ ਆਏ ਹੋਏ ਆ ਅਤੇ ਇੱਥੇ ਇਹਨਾਂ ਦਾ ਅੱਜ ਕੈਂਪ ਕੁੰਪ ਹੋਣਾ, ਤਾਂ ਉਹ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ। ਇੱਥੋਂ ਬਹੁਤ ਸੋਹਣਾ ਬਣਿਆ ਹੋਇਆ। ਥੱਲੇ ਚੱਲ ਕੇ ਆਪਾਂ ਦੇਖਦੇ ਹਾਂ ਵੀ ਥੱਲੇ ਕੀ ਚੀਜ਼ਾਂ ਨੇ। ਅਤੇ ਉਹ ਸਾਹਮਣੇ ਮਸ਼ਾਲ ਜਗ ਰਹੀ ਆ ਅਤੇ ਆਪਾਂ ਚੱਲਦੇ ਹਾਂ ਉੱਤੇ ਹੁਣ। ਇਸ ਤੋਂ ਬਾਅਦ ਉਹਦੀ ਐਂਟਰੀ ਥੱਲੋਂ ਦੀ ਉੱਧਰ ਵਾਲੀ ਸਾਈਡ ਤੋਂ, ਆਪਾਂ ਉੱਧਰੋਂ ਚੱਲਦੇ ਹਾਂ। ਇੱਧਰੋਂ ਐਗਜ਼ਿਟ ਹੈ, ਇੱਧਰਲੀ ਸਾਈਡ ਤੋਂ ਐਂਟਰੀ ਹੈ, ਇੱਧਰਲੀ ਸਾਈਡ ਤੋਂ ਐਗਜ਼ਿਟ ਹੈ। ਆਹ ਬਿਲਕੁਲ ਸਿੱਧੇ ਜਾਈਏ ਤਾਂ ਆਪਾਂ ਉਸੇ ਰੋਡ 'ਤੇ ਚੜ੍ਹ ਜਾਂਗੇ ਜਿੱਧਰੋਂ ਆਪਾਂ ਵਾਕ ਕਰਕੇ ਆਏ ਹਾਂ। ਅਗਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਇੱਥੇ ਜ਼ਰੂਰ ਪਹੁੰਚੋ, ਦੇਖੋ, ਇੰਜੋਏ ਕਰੋ। ਅੱਜ ਥੋੜ੍ਹਾ ਬਸ ਵੈਦਰ ਵਾਲਾ ਹੀ ਸਿਸਟਮ ਉਹ ਆ, ਉਹ ਬੱਚੇ ਉੱਧਰ ਹੱਥ ਲਾ ਰਹੇ ਆ।
Honestly, just get sick of behaviour for me.
ਅਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਮਿਊਜ਼ੀਅਮ ਦੇਖਣ ਵਾਸਤੇ। Shrine of Remembrance visitor centre, ਇੱਧਰੋਂ ਆਪਾਂ ਅੰਦਰ ਜਾਵਾਂਗੇ। ਇੱਥੇ ਇਹਨਾਂ ਨੇ ਸ਼ਾਇਦ ਬੈਗ ਬਾਹਰ ਉਤਾਰਨ ਲਈ ਕਹਿ ਤਾ, ਤਾਂ ਫਿਰ ਮੈਨੂੰ ਲੱਗਦਾ ਔਖਾ ਹੋ ਜਾਣਾ ਆਪਣਾ ਅੰਦਰ ਜਾਣਾ। ਲੋਕੀ ਮੈਨੂੰ ਲੱਗਦਾ ਇੱਥੇ ਵਾਕ ਕਰਨ ਹੀ ਆਉਂਦੇ ਆ ਸ਼ਾਇਦ। ਤਾਂ ਵਧੀਆ ਚੀਜ਼ ਬਣੀ ਹੋਈ ਆ। ਦੇਖਦੇ ਆਪਾਂ ਅੰਦਰ ਚੱਲ ਕੇ ਆਪਾਂ ਨੂੰ ਬੈਗ ਲੈ ਕੇ ਜਾਣ ਦਿੰਦੇ ਆ ਜਾਂ ਨਹੀਂ। ਇਹ ਖੁੱਲ੍ਹਾ ਹੁੰਦਾ, ਇਹਦਾ ਟਾਈਮ ਹੈਗਾ ਓਪਨਿੰਗ ਆਵਰਸ 10 ਵਜੇ ਤੋਂ ਲੈ ਕੇ ਸਵੇਰ ਦੇ ਆਥਣੇ 5 ਵਜੇ ਤੱਕ। ਲਾਸਟ ਐਂਟਰੀ 4:30 ਹੁੰਦੀ ਹੈ, ਉਸ ਤੋਂ ਬਾਅਦ ਅੰਦਰ ਜਾਣਾ ਮਨਾ। ਅਤੇ ਸਾਹਮਣੇ ਚੈੱਕ ਕਰੋ, ਇੱਧਰੋਂ ਆਪਾਂ ਮਾਰੀ ਲੈਫਟ ਸਾਈਡ ਤੋਂ ਐਂਟਰੀ। ਓ ਵਾਓ, ਆਹ ਆ ਗਏ ਸਾਰਿਆਂ ਦੇ ਮੈਡਲਸ ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਹੋਣਗੇ ਮੈਨੂੰ ਲੱਗਦਾ। ਹਾਂ, ਲਿਖਿਆ, "This hall contains 4000 service medals. Each represents 100 Victorians who have served Australia in war of peacekeeping and six who have died." ਆਹ ਸਾਰਿਆਂ ਦੇ ਉਹਨਾਂ ਦੇ ਮੈਡਲਸ ਆ ਗਏ। ਤੇ ਉਹ ਸਾਹਮਣੇ ਆ ਗਏ।
No, not of other people.
No video? Oh, sure, no. ਆਹ ਗਈ ਯੂਨੀਫਾਰਮ। ਆਹ ਬੰਦੇ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਇੱਥੇ। ਡੈਸਟੀਨੇਸ਼ਨ ਏਅਰ ਫੀਲਡ ਕਾਬੁਲ ਤੇ ਫੋਰਸ ਐਂਟਰਟੇਨਮੈਂਟ। ਇਹ ਦੱਸਿਆ ਇੱਥੇ ਫਸਟ ਵਰਲਡ ਵਾਰ ਦੇ ਬਾਰੇ, 1914 ਤੋਂ 1918 ਜਿਹੜੀ ਹੋਈ ਸੀ।